ਕਾਂਗਰਸ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਲੋਟੂ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭ੍ਰਿਸ਼ਟ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਕਾਰੀ ਤੇ ਹੱਥ ਠੋਕਾ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ! ਧੱਕੇਸ਼ਾਹੀ ਨਹੀਂ ਚੱਲੂਗੀ, ਨਹੀਂ ਚੱਲੂਗੀ, ਨਹੀਂ ਚੱਲੂਗੀ! ਤਖਤ ਬਦਲ ਦਿਓ, ਤਾਜ ਬਦਲ ਦਿਓ! ਤਖਤ ਬਦਲ ਦਿਓ, ਤਾਜ ਬਦਲ ਦਿਓ! ਤਖਤ ਬਦਲ ਦਿਓ, ਤਾਜ ਬਦਲ ਦਿਓ! ਲਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਚਾਹੁੰਦਾ। ਕੋਈ ਸੰਤ ਤੁਰਿਆ ਜਾ ਰਿਹਾ ਸੀ, ਉਹਦੇ ਨਾਲ।
ਹਾਂਜੀ ਸਰ। ਸਰ, ਅੱਜ ਜਿਹੜਾ ਡੀ ਐਸ ਪੀ ਆਫਿਸ ਦੇ ਬਾਹਰ ਧਰਨਾ ਲਗਾਇਆ ਸੀਗਾ, ਕੀ ਫੈਸਲਾ ਹੋਇਆ?
ਜਿਹੜਾ ਅੱਜ ਡੀ ਐਸ ਪੀ ਦਫਤਰ ਦੇ ਬਾਹਰ ਧਰਨਾ ਲਾਇਆ ਗਿਆ ਸੀਗਾ, ਉਹ ਸਿਰਫ ਇੱਥੇ ਦੇ ਪ੍ਰਸ਼ਾਸਨ ਨੂੰ, ਜੋ ਤਹਿਸੀਲ ਲੈਵਲ ਦਾ ਪ੍ਰਸ਼ਾਸਨ ਹੈ, ਉਹਨੂੰ ਅਸੀਂ ਲੋਕਾਂ ਦੇ ਵਿੱਚ ਜ਼ਾਹਰ ਕਰਨ ਲਈ ਲਾਇਆ ਸੀ ਕਿ ਜਿਹੜਾ ਇਹ ਤਹਿਸੀਲ ਦਾ ਪ੍ਰਸ਼ਾਸਨ ਹੈ, ਇਹ ਸਾਡੀ ਐਮਐਲਏ ਦੇ ਨਾਲ ਰਲਿਆ ਹੋਇਆ ਹੈ ਔਰ ਰਲ ਕੇ ਲੋਕਾਂ ਦੇ ਉੱਤੇ ਤਸ਼ੱਦਦ ਔਰ ਲੋਕਾਂ ਦੇ ਉੱਤੇ ਬਹੁਤ ਜ਼ਿਆਦਾ ਬੇਰਹਿਮੀ ਦੇ ਨਾਲ ਜਿਹੜੇ ਨਜਾਇਜ਼ ਪਰਚੇ ਔਰ ਉਹਨਾਂ ਦੇ ਉੱਤੇ ਬਹੁਤ ਉਹਨਾਂ ਨੂੰ ਦੁੱਖ ਔਰ ਤਕਲੀਫ ਹਲਕੇ ਦੇ ਲੋਕਾਂ ਨੂੰ ਦੇ ਰਹੇ ਸੀ। ਸੋ ਅਸੀਂ ਇਹ ਜਿਹੜਾ ਧਰਨਾ ਹੈਗਾ ਸਵੇਰ ਤੋਂ ਲਾਇਆ ਸੀਗਾ ਔਰ ਇਸ ਧਰਨੇ ਦੇ ਵਿੱਚ ਅਸੀਂ ਸਿਰਫ ਤੇ ਸਿਰਫ ਸੋਚਿਆ ਸੀ ਵੀ ਚਲੋ ਕੁਝ ਵਰਕਰ ਆਪਾਂ ਧਰਨਾ ਜਿਹੜਾ ਦਿਆਂਗੇ ਤੇ ਫਿਰ ਹੌਲੀ ਹੌਲੀ ਜ਼ਿਲ੍ਹੇ ਦੀ ਲੀਡਰਸ਼ਿਪ ਨੂੰ ਜਾਂ ਆਪਣੀ ਸਟੇਟ ਦੀ ਲੀਡਰਸ਼ਿਪ ਨੂੰ ਵੀ ਉੱਥੇ ਬੁਲਾਵਾਂਗੇ, ਕਿਉਂਕਿ ਸਾਨੂੰ ਨਹੀਂ ਲੱਗਦਾ ਸੀ ਕਿ ਜਿੰਨੀ ਇਹਨਾਂ ਦੀ ਦਹਿਸ਼ਤ ਹੈ ਬੀਬੀ ਦੀ, ਵੀ ਇਹ ਸਾਡੀ ਕੋਈ ਸੁਣਵਾਈ ਹੋਊਗੀ। ਪਰ ਮੈਨੂੰ ਲੱਗਦਾ ਹੈ ਕਿ ਕੱਲ ਸੈਸ਼ਨ ਦਾ ਦਿਨ ਹੈ ਤੇ ਬੀਬੀ ਦੇ ਮੈਨੂੰ ਲੱਗਦਾ ਹੱਥ ਪੈਰ ਫੁੱਲ ਗਏ ਹੋਣੇ ਵੀ ਇਹ ਕੀ ਹੋ ਗਿਆ, ਕਿ ਕੱਲ ਉਹਨੇ ਉੱਥੇ ਵੀ ਜਵਾਬ ਦੇਣਾ ਹੈ। ਔਰ ਇੱਥੇ ਤਾਂ ਇਹਨਾਂ ਦੀ ਪਾਰਟੀ ਦੇ ਕੰਮ ਵੀ ਕਈ ਤਰ੍ਹਾਂ ਦੇ ਹੈ, ਜਵਾਬ ਵੀ ਦਿੱਲੀ ਵਾਲਿਆਂ ਨੂੰ, ਪੰਜਾਬ ਵਾਲਿਆਂ ਨੂੰ, ਮੁੱਖ ਮੰਤਰੀ ਵਾਲਿਆਂ ਨੂੰ, ਸੰਧੂ ਕਿਸੇ ਪੱਚੀ ਤੀਹ ਤਾਂ ਇਹਨਾਂ ਦੇ ਇੰਚਾਰਜ ਹੈ ਜਿਨ੍ਹਾਂ ਨੂੰ ਦੇਣਾ ਪੈਂਦਾ। ਸੋ ਉਹ ਤੋਂ ਡਰਦੇ ਹੋਏ ਮੈਨੂੰ ਲੱਗਦਾ ਹੈ ਕਿ ਸਾਡੀ ਜ਼ਿਲ੍ਹੇ ਦੇ ਜਿਹੜੇ ਅਫਸਰ ਸਾਹਿਬਾਨ ਹੈ, ਉਹ ਇੱਥੇ ਆਏ, ਉਹਨਾਂ ਨੇ ਗੱਲਬਾਤ ਸੁਣੀ ਔਰ ਸਾਨੂੰ ਇਹ ਆਸ਼ਵਾਸਨ ਦਿੱਤਾ। ਮੈਂ ਨਹੀਂ ਇਹ ਕਹਿੰਦਾ ਕਿ ਸਾਡੇ ਬੰਦੇ ਗਲਤ ਨਹੀਂ ਹੋ ਸਕਦੇ, ਪਰ ਜਿਹੜੇ ਪੰਜ ਛੇ ਪਰਚਿਆਂ ਦੀ ਅਸੀਂ ਗੱਲ ਕਰਦੇ ਹਾਂ, ਉਹਦੇ 'ਚ ਸੌ ਪੈਸੇ ਲੋਕ ਗੁਰਦੁਆਰੇ ਸਹੁੰ ਦੇਣ ਨੂੰ ਤਿਆਰ ਹੈ ਕਿ ਉਹ ਜਿਹੜੇ ਗਲਤ ਨਹੀਂ ਸੀਗੇ। ਤੇ ਉਹਦੇ ਤੋਂ ਬਿਨਾਂ ਅੱਜ ਉੱਥੇ ਬੈਠੇ ਬੈਠੇ ਕੋਈ ਪੱਚੀ ਤੋਂ ਤੀਹ ਹੋਰ ਮਾਮਲੇ ਲੋਕੀ ਆਪੋ ਆਪਣੇ ਲੈ ਕੇ ਆਏ ਹੋਏ ਸੀ। ਸੋ ਸਾਰੇ ਮਾਮਲਿਆਂ ਦੀ, ਵੀਹ ਤੋਂ ਬਾਈ ਮਾਮਲਿਆਂ ਦੀ ਜ਼ਿਲ੍ਹੇ ਤੋਂ ਜਿਹੜੀ ਟੀਮ ਆਈ ਸੀ, ਉਹ ਲਿਸਟ ਬਣਾ ਕੇ ਲੈ ਗਈ ਹੈ ਔਰ ਅਸੀਂ ਇਹਨਾਂ ਨੂੰ ਚਾਰ ਜ਼ੋਨਾਂ ਦੇ ਵਿੱਚ ਸਾਰੇ ਹਲਕੇ ਨੂੰ ਵੰਡਤਾ ਹੈ। ਦੋਨੇ ਏਰੀਏ ਦੇ ਜਿਹੜੇ ਕੋਈ ਨਜਾਇਜ਼ ਪਰਚੇ ਆ, ਉਹ ਦੋਨੇ ਦੀ ਟੀਮ, ਮੰਜਕੀ ਔਰ ਨਕੋਦਰ ਸ਼ਹਿਰ ਦੀ ਟੀਮ, ਇਦਾਂ ਹੀ ਨੂਰਮਹਿਲ ਔਰ ਨੂਰਮਹਿਲ ਸ਼ਹਿਰ ਦੀ ਟੀਮ, ਬਿਲਗਾ ਸ਼ਹਿਰ ਔਰ ਬਿਲਗੇ ਦੇ ਆਲੇ ਦੁਆਲੇ ਪਿੰਡਾਂ ਦੀ ਟੀਮ, ਚਾਰ ਹਿੱਸਿਆਂ 'ਚ ਵੰਡਤਾ ਹੈ। ਉਹ ਇੱਕ ਅੱਧੇ ਦਿਨ ਦੇ ਵਿੱਚ ਸਾਰੀਆਂ ਐਫ ਆਈ ਆਰਾਂ ਦੀਆਂ ਕਾਪੀਆਂ, ਉਹਨਾਂ ਦੀ ਰਿਪਰੈਜ਼ੈਂਟੇਸ਼ਨ ਤਿਆਰ ਕਰ ਲਊਗੀ। ਫਿਰ ਇਹ ਮੇਰੇ ਸਾਰੇ ਸਾਥੀ ਜਾ ਕੇ ਉੱਥੇ ਜ਼ਿਲ੍ਹੇ ਦੇ ਵਿੱਚ ਉਹਨੂੰ ਦੇਣਗੇ ਔਰ ਉਹਨਾਂ ਨੇ ਕਿਹਾ ਕਿ ਇੱਕ ਸਪੈਸ਼ਲ ਕਮੇਟੀ ਬਣਾ ਕੇ ਇਹਨਾਂ ਦਾ ਵੀਹ ਤੋਂ ਬਾਈ ਦਿਨਾਂ ਦੇ ਵਿੱਚ ਹਰ ਚੀਜ਼ ਦੀ ਇਨਕੁਆਇਰੀ ਕਰ ਲੈਣਗੇ। ਜੇ ਕੋਈ ਬੰਦੇ ਸਾਡੇ ਜਿਹੜੇ ਕਿਉਂਕਿ ਜਿਹੜੇ ਮਾਮਲੇ ਛੇ ਸੱਤ ਸਾਨੂੰ ਪਤਾ ਹੈ ਉਹ ਸ਼ਰੇਆਮ ਗਲਤ ਹੈ, ਪਰ ਜਿਹੜੇ ਪੱਚੀ ਤੀਹ ਮਾਮਲੇ ਅਸੀਂ ਦੇਣ ਲੱਗੇ ਹਾਂ, ਇਹਦੇ ਚੋਂ ਜੇ ਕੋਈ ਬੰਦੇ ਗਲਤ ਹੋਣਗੇ ਉਹਨਾਂ ਤੇ ਕਾਰਵਾਈ ਸ- ਸਰਕਾਰ ਕਰੇ, ਕਿਉਂਕਿ ਬੀ ਆਰ ਅੰਬੇਦਕਰ ਸਾਹਿਬ ਨੇ ਬਹੁਤ ਸੁੰਦਰ ਸੰਵਿਧਾਨ ਔਰ ਕਾਨੂੰਨ ਬਣਾਏ ਹੈ। ਅਸੀਂ ਚਾਹੁੰਦੇ ਕਿ ਉਸ ਕਾਨੂੰਨ ਦੇ ਅੰਤਰਗਤ, ਜੋ ਸਾਡੇ ਦੇਸ਼ ਦਾ ਸੰਵਿਧਾਨ ਹੈ, ਉਹਦੇ ਅੰਤਰਗਤ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਜੇ ਕਿਸੇ ਪੁਲਿਸ ਵਾਲਿਆਂ ਨੇ ਗਲਤ ਪਰਚੇ ਕੀਤੇ, ਉਹਦੀ ਵੀ ਜੋ ਡਿਪਾਰਟਮੈਂਟਲ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ। ਅਸੀਂ ਕਿਸੇ ਦੀ ਰੋਜ਼ਗਾਰ ਨੂੰ, ਰੋ- ਰੋਟੀ ਰੋਜੀ ਰੋਟੀ ਨੂੰ ਦੇਖਦੇ ਹੋਏ ਕਿਸੇ ਦੀ ਸਸਪੈਂਸ਼ਨ ਦੀ ਜਾਂ ਅਸੀਂ ਉਹ ਮੰਗ ਨਹੀਂ ਕਰਦੇ, ਪਰ ਅਸੀਂ ਆਪਣੇ ਇਹਨਾਂ ਵੀਰਾਂ ਨੂੰ ਕਹਿੰਦੇ ਹਾਂ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਸਾਡੇ ਜਿਹੜੇ ਸਾਥੀ ਹੈ, ਕੋਈ ਪਿਛਲੀਆਂ ਚਾਰ ਟਰਮਾਂ ਤੋਂ, ਕੋਈ ਪੰਜ ਟਰਮਾਂ ਤੋਂ, ਕੋਈ ਜ਼ਿਲ੍ਹਾ ਪਰਿਸ਼ਦ ਮੈਂਬਰ ਹੈ। ਸਾਡੇ ਆ ਰਹੀਮਪੁਰ ਵਾਲੇ ਪਿਛਲੀਆਂ ਛੇ ਪੀੜ੍ਹੀਆਂ ਤੋਂ ਪਿੰਡ ਦੀ ਸਰਪੰਚੀ ਕਰਦੇ ਆਉਂਦੇ ਆ। ਸੋ ਇਹਨਾਂ ਨੇ ਕਈ ਸਰਕਾਰਾਂ ਅੱਜ ਤੱਕ ਆਉਂਦੀਆਂ ਦੇਖੀਆਂ, ਜਾਂਦੀਆਂ ਦੇਖੀਆਂ, ਪਰ ਇਹੋ ਜਿਹਾ ਜ਼ਾਲਮ ਔਰ ਜ਼ੁਲਮ ਦਾ ਮਾਹੌਲ ਨਹੀਂ ਦੇਖਿਆ ਸੀਗਾ। ਸੋ ਅਸੀਂ ਆਸਵੰਦ ਹਾਂ ਕਿ ਜ਼ਿਲ੍ਹਾ ਸਾਡੀ ਸੁਣਵਾਈ ਕਰੇਗਾ ਔਰ ਸਾਡੇ ਵਰਕਰਾਂ ਨੂੰ ਇਨਸਾਫ ਮਿਲੇਗਾ। ਔਰ ਜੇ ਸਾਨੂੰ ਲੱਗੂਗਾ, ਜਿਹੜੀ ਕਮੇਟੀ ਅਸੀਂ ਗਠਿਤ ਕੀਤੀ ਹੈ, ਜਿਹੜੀ ਸਾਰੇ ਲੋਕਾਂ ਦੇ ਵਿੱਚ ਜਾ ਕੇ ਆਏਗੀ, ਔਰ ਕਾਂਗਰਸ ਕਮੇਟੀ ਦੇ ਇਹਨਾਂ ਵਰਕਰਾਂ ਨੂੰ ਇਹ ਵੀ ਗੱਲ ਕਹੀ ਹੈ ਕਿ ਤੁਸੀਂ ਵਿਰੋਧੀ ਧਿਰ ਦੀ ਵੀ ਸਾਰੇ ਦੀ ਸੁਣਵਾਈ ਕਰੋ, ਕਿਉਂਕਿ ਵਿਰੋਧੀ ਧਿਰ ਇਸ ਵੇਲੇ ਕਈ ਵਾਰੀ ਲੀਡਰਲੈਸ ਜਿਹੀ ਹੋਈ ਹੋਈ ਹੈ, ਬਾਕੀ ਵੀ ਪਾਰਟੀਆਂ ਦੇ ਜਿਹੜੇ ਲੋਕ ਹੈ। ਅਸੀਂ ਹਲਕੇ ਦੇ ਲੋਕਾਂ ਦੀ, ਮੈਂ ਤਾਂ ਇਹਨਾਂ ਨੂੰ ਈਵਨ ਇਹ ਵੀ ਗੱਲ ਕਹੀ ਹੈ, ਕਿਉਂਕਿ ਜਿਹੜੇ ਝਾੜੂ ਦੇ ਵਲੰਟੀਅਰ ਸੀਗੇ ਉਹ ਹੋਰ ਸੀਗੇ ਤੇ ਅੱਜ ਜਿਹੜੇ ਰਾਜ ਭੋਗ ਰਹੇ ਉਹ ਹੋਰ ਹੈ। ਵਲੰਟੀਅਰ ਤੇ ਸਰਵਣ ਹੇਅਰ ਵਰਗੇ ਸੀਗੇ ਤੇ ਰਾਜ ਬੀਬੀ ਇੰਦਰਜੀਤ ਕੌਰ ਮਾਨ ਕਰ ਰਹੀ ਹੈ। ਸੋ ਇਦਾਂ ਹੀ ਜੇ ਤੁਸੀਂ ਦੇਖੋ ਤਾਂ ਜਿਹੜੇ ਸਾਡੇ ਕਾਂਗਰਸ ਦੇ ਸੱਤਾਧਾਰੀ ਦੇ ਵਿੱਚ ਰਾਜ ਭੋਗਦੇ ਰਹੇ, ਅੱਜ ਸਭ ਤੋਂ ਮੋਹਰਲੀ ਕਤਾਰ ਦੇ ਝਾੜੂ ਦੇ ਲੀਡਰ ਹੈ। ਝਾੜੂ ਦੇ ਵਲੰਟੀਅਰਾਂ ਤੇ ਵੀ ਜੋ ਗੈਰ ਕਾਨੂੰਨੀ, ਉਹਨਾਂ ਦੀ ਪਾਰਟੀ ਕੀ ਕਰਦੀ ਕੀ ਨਹੀਂ ਕਰਦੀ, ਅਸੀਂ ਉਹਦੇ ਲਈ ਨਹੀਂ ਹੈਗੇ, ਪਰ ਜੇ ਉਹਨਾਂ ਦੇ ਉੱਤੇ ਵੀ ਕੋਈ ਗੈਰ ਕਾਨੂੰਨੀ ਪਰਚਾ ਹੁੰਦਾ ਹੈ, ਕਿਉਂਕਿ ਇੱਕ ਇਮਾਨਦਾਰ ਲੋਕ ਜਿਨ੍ਹਾਂ ਨੇ ਇੱਕ ਸੋਚ ਨੂੰ ਅੱਗੇ ਲੈ ਕੇ ਆਂਦਾ ਸੀ, ਪਰ ਉਹ ਸੋਚ ਏਡੀ ਕਰਪਟ ਸੀ, ਉਹਨਾਂ ਨੂੰ ਨਹੀਂ ਪਤਾ। ਜੇ ਉਹਨਾਂ ਤੇ ਵੀ ਕੋਈ ਧੱਕੇਸ਼ਾਹੀ ਹੁੰਦੀ ਹੈ, ਸਾਡੀ ਇਹ ਟੀਮ ਉਹਨਾਂ ਦੀ ਵੀ ਸ਼ਿਕਾਇਤ ਲੈ ਕੇ ਜ਼ਿਲ੍ਹੇ ਲੈਵਲ ਤੱਕ ਪਹੁੰਚਾਊਗੀ।